ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅਸੀਂ ਇੱਕ ਸੁਸਾਇਟੀ ਬਣਾਈ ਹੈ, ਮਾਤਾ ਭਾਗੋ ਸੇਵਾ ਸੁਸਾਇਟੀ, ਮਾਤਾ ਭਾਗ ਕੌਰ ਦੇ ਨਾਮ ਤੇ ਹੈ। ਤੇ ਇਹਦੇ 'ਚ ਅਸੀਂ ਜਿਵੇਂ ਔਰਤਾਂ ਤੇ ਬੱਚਿਆਂ ਲਈ ਕੋਈ ਜਿਹੜੇ ਵੀ ਸਮਾਜ ਸੇਵਾ ਦੇ ਕੰਮ ਹੈ, ਇਹਦੇ ਅੰਡਰ ਅਸੀਂ ਕਰ ਰਹੇ ਹੈਗੇ ਆ। ਇਹਦੀ ਸ਼ੁਰੂਆਤ ਅਸੀਂ ਕੀਤੀ ਹੋਈ ਹੈ। ਤੇ ਔਰਤਾਂ ਲਈ ਜਿਵੇਂ ਉਹਨਾਂ ਨੂੰ ਗਾਈਡ ਕਰਨਾ ਤੇ ਉਹ ਆਪਣਾ ਜਿਵੇਂ ਅਨੀਮੀਆ ਵਗੈਰਾ ਹੋ ਜਾਂਦਾ ਹੈ ਜਾਂ ਕੋਈ ਇਸ ਤਰ੍ਹਾਂ ਦੀਆਂ ਔਰਤਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਪ੍ਰੋਬਲਮ ਆਉਂਦੀ ਹੈ। ਵੈਸੇ ਤੁਹਾਡੇ ਤਾਂ ਇੱਥੇ ਡਿਸਪੈਂਸਰੀ ਹੈ, ਤੁਸੀਂ ਵਿੱਚ ਖੜ੍ਹੇ ਹੋ, ਹੈ ਨਾ, ਪਰ ਅਸੀਂ ਕਿਤੇ ਹੋਰ ਵੀ ਲੋਕਾਂ ਨੂੰ ਗਾਈਡ ਕਰ ਸਕਦੇ ਹਾਂ ਜਾਂ ਕਿਸੇ ਨੂੰ ਜਿਵੇਂ ਕੋਈ ਅੰਗਹੀਣ ਹੈ ਜਾਂ ਕੋਈ ਏਡ ਮਸ਼ੀਨ ਚਾਹੀਦੀ ਹੈ ਜਾਂ ਕੁਛ ਵੀ ਇੱਦਾਂ ਦੀ ਕੋਈ ਐਨਕਾਂ ਚਾਹੀਦੀਆਂ। ਸੋ ਇਸ ਤਰ੍ਹਾਂ ਦੇ ਜਿਹੜੇ ਵੀ ਕੋਈ ਵੀ ਔਰਤਾਂ ਨਾਲ, ਬੱਚਿਆਂ ਨਾਲ, ਬਜ਼ੁਰਗਾਂ ਨਾਲ ਰਿਲੇਟਡ ਕੋਈ ਵੀ ਕੰਮ ਹੋਣਗੇ, ਹੈ ਨਾ, ਜਾਂ ਕਿਸੇ ਬੱਚਿਆਂ ਨੂੰ ਕੋਈ ਕਾਪੀਆਂ ਚਾਹੀਦੀਆਂ, ਪੈਨਸਲ ਚਾਹੀਦੀ ਹੈ, ਕੋਈ ਬੂਟ ਚਾਹੀਦੇ, ਚੱਪਲ ਚਾਹੀਦੀ, ਕੁਛ ਵੀ ਇੱਦਾਂ ਦੀ ਕੋਈ ਸਹਾਇਤਾ ਚਾਹੀਦੀ ਹੈ ਤਾਂ ਉਹ ਸਾਡੀ ਸੁਸਾਇਟੀ ਵੱਲੋਂ ਅਸੀਂ ਕਰਦੇ ਹਾਂ। ਸੋ ਤੁਹਾਡਾ ਸਾਰੀਆਂ ਦਾ ਧੰਨਵਾਦ ਹੈ ਤੇ ਮੈਂ ਆਸ ਕਰਦੀ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੰਮ ਹੋਵੇ ਤਾਂ ਤੁਸੀਂ ਇਹ ਮੈਡਮ ਨਾਲ ਸਾਂਝਾ ਕਰ ਸਕਦੇ ਹੋ ਤੇ ਇਹਨਾਂ ਨੂੰ ਦੱਸ ਸਕਦੇ ਹੋ। ਜਿੰਨੀ ਵੀ ਸਾਡੇ ਵੱਲੋਂ ਕੋਈ ਸਹਾਇਤਾ ਦੀ ਕਰ ਸਕਦੇ ਹੋਏ, ਅਸੀਂ ਤੁਹਾਡੀ ਸਹਾਇਤਾ ਜ਼ਰੂਰ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।